ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਾਰਿਆਂ ਨੂੰ ਸੰਗਰਾਂਦ, ਹਾੜ ਦੀ ਸੰਗਰਾਂਦ ਦੇ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਵਾਹਿਗੁਰੂ ਕਰੇ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਗਾਇਜ਼, ਮੈਂ ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਤੇ ਇੱਧਰ ਸਵੇਰ ਸਵੇਰ ਦੀ ਚਾਹ ਬਣਨ ਲੱਗਿਆ। ਦੇਖੋ ਜੀ, ਚਾਹ ਦੇ ਵਿੱਚ ਪਏਗਾ ਹੁਣ ਦੁੱਧ। ਤੁਹਾਨੂੰ ਪਤਾ ਹੀ ਹੈ ਕਿ ਸਵੇਰੇ ਸਭ ਤੋਂ ਪਹਿਲਾਂ ਪਾਠ ਪੂਜਾ ਕਰਕੇ ਚਾਹ ਦੀ ਹੀ ਲਲਕ ਜੀ ਉੱਠਦੀ ਕਿ ਚਾਹ ਪੀ ਲਈਏ। ਤੇ ਲੋ ਗਾਇਜ਼, ਇੱਧਰ ਗਈ ਸੀ ਦਿਹਾੜੀਦਾਰਾਂ ਦੀ ਚਾਹ ਤੇ ਅੱਗ ਬਾਲੀ ਸੀ ਤੇ ਮੈਂ ਕਿਹਾ ਚਲੋ ਚੁੱਲ੍ਹਾ ਨਾ ਥੋੜ੍ਹਾ ਠੰਡਾ ਜਿਹਾ ਹੋ ਗਿਆ ਸੀ, ਮੈਂ ਕਿਹਾ ਇਹਦੇ 'ਤੇ ਪੋਚਾ ਲਾ ਦਈਏ ਤੇ ਸਵਾਹ ਕੱਢ ਦਈਏ ਤੇ ਇੱਧਰ ਦੀ ਕਰ ਦਈਏ ਸਫਾਈ। ਤੇ ਬਾਕੀ ਦੇਖਦੇ ਹਾਂ ਜੀ, ਠੰਡੇ ਠੰਡੇ ਜਿਹੜਾ ਕੰਮ ਚੁੱਲ੍ਹੇ 'ਤੇ ਹੋ ਜੇ ਠੀਕ ਹੈ, ਤੇ ਤੁਹਾਨੂੰ ਪਤਾ ਹੀ ਹੈ। ਤੇ ਬਾਲਾ ਜੀ ਦਾ ਮੈਸੇਜ ਆਇਆ ਸੀਗਾ ਮੈਨੂੰ, thank you so ਮੱਚ ਤੁਹਾਡਾ, ਵੈਰੀ ਨਾਈਸ, ਬਹੁਤ ਅੱਛਾ ਲੱਗਿਆ ਤੁਹਾਡਾ ਅੱਛਾ ਜਿਹਾ ਮੈਸੇਜ ਦੇ ਕੇ। ਤੇ thank you ਆਰਤੀ ਜੀ ਤੁਹਾਡਾ ਵੀ, ਤੁਸੀਂ ਵੀ ਬਹੁਤ ਅੱਛਾ ਕਮੈਂਟ ਕੀਤਾ। ਵਾਹਿਗੁਰੂ ਕਰੇ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ। ਤੇ ਬੜਾ ਅੱਛਾ ਲੱਗਦਾ ਜਦੋਂ ਮੇਰੀਆਂ ਅੱਛੀਆਂ ਅੱਛੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ ਨਾ। ਤੇ ਗੁਰਸ਼ਰਨ ਸਿਸਟਰ, ਤੁਹਾਡਾ ਵੀ ਬਹੁਤ ਸਾਰਾ ਦਿਲੋਂ ਸ਼ੁਕਰੀਆ। ਤੇ ਸੈਯਦ ਸਿਸਟਰ, ਬਹੁਤ ਦਿਨ ਹੋ ਗਏ ਨੇ ਤੁਹਾਡਾ ਕੋਈ ਮੈਸੇਜ ਨਹੀਂ ਆ ਰਿਹਾ, ਤਬੀਅਤ ਠੀਕ ਹੈ? ਬੜੇ ਦਿਨਾਂ ਤੋਂ ਤੁਸੀਂ ਮੈਨੂੰ ਕੋਈ ਮੈਸੇਜ ਨਹੀਂ ਕਰ ਰਹੇ, ਕਿਉਂਕਿ ਤੁਹਾਡਾ ਮੈਸੇਜ ਡੇਲੀ ਆਉਂਦਾ। ਤੇ thank you Jeet sister, Karamjit Kaur sister ਹੈ ਨਾ ਹੁਸ਼ਿਆਰਪੁਰ ਵਾਲੇ, ਮੰਜੂ ਬਾਲਾ ਜੀ, ਸਾਰਿਆਂ ਦਾ ਦਿਲੋਂ ਸ਼ੁਕਰੀਆ ਮੇਰੀਆਂ ਭੈਣਾਂ ਦੇ। ਅੱਜ ਮੈਂ ਕਿਹਾ ਚਲੋ ਕਮੈਂਟਾਂ ਦੇ ਜਵਾਬ ਦੇ ਦਿੰਦੀ ਹਾਂ। ਤੇ ਇੱਧਰ ਮਾਰਨ ਲੱਗੀ ਸੀ ਪੋਚਾ, ਸਵਾਹ ਕੱਢਤੀ ਸੀ ਮੈਂ ਬਾਹਰ, ਤੇ ਮੈਂ ਕਿਹਾ ਚਲੋ ਇੱਧਰ ਸਾਫ਼ ਸੁਥਰਾ ਕਰ ਦਈਏ। ਤੇ ਤੁਹਾਨੂੰ ਪਤਾ ਹੀ ਹੈ ਜੇ ਸਾਫ਼ ਸੁਥਰਾ ਚੁੱਲ੍ਹਾ ਹੋਵੇ ਤੇ ਕਹਿਣਾ ਜਿਵੇਂ ਰਸੋਈ ਸਾਨੂੰ ਸਾਫ਼ ਚਾਹੀਦੀ, ਇੱਦਾਂ ਚੁੱਲ੍ਹਾ ਵੀ ਸਾਡਾ ਮਨ ਕਰਦਾ ਨਾ ਕਿ ਸਾਫ਼ ਸੁਥਰਾ ਹੋਵੇ, ਤਾਂ ਹੀ ਮਨ ਕਰਦਾ ਆਪਣਾ ਕੰਮ ਕਰਨ ਨੂੰ। ਤੇ ਗਾਇਜ਼, ਇੱਧਰ ਮੈਂ ਸੋਚ ਰਹੀ ਸੀ ਇੱਧਰ ਦੀ ਸਫਾਈ ਕਰਕੇ ਅੱਜ ਨਾ ਥੋੜ੍ਹੀ ਮਹਿੰਦੀ ਭਿਉਣੀ ਹੈ। ਜਿਵੇਂ ਆਪਾਂ ਮਹਿੰਦੀ ਲਾਣੀ ਹੁੰਦੀ ਹੈ ਨਾ ਸਿਰ 'ਤੇ, ਤੇ ਮੈਨੂੰ ਹੁੰਦਾ ਵੀ ਪਹਿਲਾਂ ਹੀ ਭਿਗੋ ਦਿਓ, ਕਿਉਂਕਿ ਇਹ ਜਿਹੜੀ ਮਹਿੰਦੀ ਆਪਾਂ ਹਰੀ ਲਾਉਂਦੇ ਨਾ, ਮੈਂ ਹਰੀ ਮਹਿੰਦੀ ਹਮੇਸ਼ਾ ਲਾਉਂਦੀ ਹਾਂ। ਤੇ ਗਰਮੀਆਂ ਦੇ ਵਿੱਚ ਵੀ ਵੈਸੇ ਵੀ ਸਾਨੂੰ ਅੱਜ ਕੱਲ੍ਹ ਨਾ ਹਰੀ ਮਹਿੰਦੀ ਲਾਉਣੀ ਚਾਹੀਦੀ ਹੈ। ਇਹ ਸਾਡੇ ਸਿਰ ਲਈ ਠੰਡੀ ਵੀ ਹੁੰਦੀ ਹੈ ਤੇ ਵਧੀਆ ਵੀ ਹੁੰਦੀ ਹੈ, ਤੇ ਸਾਡੇ ਵਾਲਾਂ ਨੂੰ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਤੁਹਾਨੂੰ ਪਤਾ ਹੀ ਹੈ ਕਿ ਇਹ ਇਹੋ ਜਿਹੀਆਂ ਚੀਜ਼ਾਂ, ਦੇਸੀ ਚੀਜ਼ਾਂ ਤਾਂ ਸਾਨੂੰ ਜ਼ਰੂਰ ਯੂਜ਼ ਕਰਨੀਆਂ ਚਾਹੀਦੀਆਂ।
ਤੇ ਲਓ ਜੀ, ਇੱਧਰ ਮਾਰ ਲਿਆ ਸੀ ਝਾੜੂ, ਚੁੱਲ੍ਹੇ ਨੂੰ ਮੈਂ ਮਾਰ ਲਿਆ ਸੀ ਪੋਚਾ। ਤੇ ਹੁਣ ਨਾ ਮੇਰੇ ਦਿਮਾਗ 'ਚ ਆ ਗਿਆ ਸੀ ਕਿ ਹਾਰੇ ਦੇ ਵਿੱਚ ਵੀ ਸਵਾਹ ਕੱਢਦਾ। ਕਈ ਦਿਨ, ਦੋ ਤਿੰਨ ਦਿਨ ਹੋ ਵਾਰ ਬਾਲੀਏ ਨਾ ਤੇ ਬਹੁਤ ਸਾਰੀ ਇਹਦੇ 'ਚ ਸਵਾਹ ਇਕੱਠੀ ਹੋ ਜਾਂਦੀ ਹੈ। ਤੇ ਇੱਧਰ ਕੱਢ ਦਈਏ ਸਵਾਹ। ਤੇ ਥੋੜ੍ਹਾ ਜਿਹਾ ਪਤਾ ਨਹੀਂ ਕੀ ਗੱਲ, ਕੋਈ ਚੀਜ਼ ਰੱਖਦੀ ਹੈ ਨਾ, ਥੋੜ੍ਹਾ ਢਿੱਲ ਤੇ ਢਿੱਲਾ ਢਿੱਲਾ ਉਹ ਟੇਢਾ ਮੇਢਾ ਜਿਹਾ ਹੋ ਰਿਹਾ। ਢਿੱਲਾ ਢਿੱਲਾ ਕਹਿ ਰਹੀ ਇਹਨੂੰ ਮੈਂ, ਟੇਢਾ ਮੇਢਾ ਜਿਹਾ ਹੁੰਦਾ ਤੇ ਮੈਨੂੰ ਹੁੰਦਾ ਕੋਈ ਚੀਜ਼ ਜਿਵੇਂ ਰੱਖ ਦਿੰਦੇ ਆਪਾਂ ਤੇ ਗਿਰ ਨਾ ਜਾਵੇ। ਇਸ ਕਰਕੇ ਇਹਨੂੰ ਵੀ ਅੱਜ ਨਾ ਮੈਂ ਕਿਹਾ ਨਾਲੇ ਲਿਪ ਦਿੰਦੇ, ਨਾਲੇ ਥੋੜ੍ਹਾ ਟੇਢਾ ਕਰਕੇ ਨਾ ਉਲਟਾ ਕਰਕੇ ਇਹਦੇ ਵੀ ਗਾਰਾ ਲਾ ਦਿੰਦੀ ਹਾਂ। ਤੇ ਗਾਰਾ ਲਿਆਂਦਾ ਹੋਇਆ, ਮੈਂ ਕਈ ਵਾਰੀ ਸੋਚਦੀ ਕਿ ਫਲੈਕਸਾਂ ਵਗੈਰਾ ਉਤਾਰ ਕੇ ਨਾ ਤੇ ਗਾਰਾ ਲਾਵਾਂ। ਇਹ ਮਿੱਟੀ ਮੰਗਵਾਈ ਹੋਈ ਹੈ, ਮੈਂ ਭਿਗੋਵਾਂਗੀ ਉਹਨੂੰ ਵੀ ਤੇ ਭਿਗੋ ਕੇ ਗਾਇਸ ਉਹਦਾ ਵੀ ਮੈਂ ਸੋਚ ਰਹੀ ਹਾਂ ਕਿ ਇਹਦੀ ਤੂੜੀ ਵਗੈਰਾ ਪਾ ਕੇ ਮਿਹਨਤ ਤਾਂ ਕਰਨੀ ਪੈਂਦੀ ਹੈ, ਪਰ ਇੱਧਰ ਚਲੋ ਦੇਖਾਂਗੇ, ਉਹ ਵੀ ਜ਼ਰੂਰ ਕਰਾਂਗੀ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਛੋਟੇ ਛੋਟੇ ਕੰਮ ਤਾਂ ਬਹੁਤ ਸਾਰੇ ਐਸੇ ਹੁੰਦੇ ਜਿਹੜੇ ਕਰੀ ਜਾਓ ਤੇ ਕੰਮ ਤੇ ਤੁਹਾਨੂੰ ਪਤਾ ਮੁੱਕਦੇ ਹੀ ਨਹੀਂ ਹੈਗੇ। ਤੇ ਇੱਧਰ ਹਾਰੇ ਨੂੰ ਵੀ ਮੈਂ ਲਿਪ ਰਿਹਾ ਸੀ, ਬਹੁਤ ਦਿਨਾਂ ਬਾਅਦ ਅੱਜ ਵਿਚਾਰੇ ਨੂੰ ਲਿਪਿਆ। ਸੋਹਣਾ ਵੀ ਲੱਗੂਗਾ ਲਿਪ ਕੇ ਨਾ, ਫਿਰ ਸਾਫ਼ ਸੁਥਰਾ ਜਿਹਾ ਹੋ ਜਾਂਦਾ। ਇਹ ਹਾਰਾ ਮੇਰਾ ਬਹੁਤ ਮਜ਼ਬੂਤ ਹੈ। ਤੁਸੀਂ ਪਿਛਲੀ ਵੀਡੀਓ ਸ਼ਾਇਦ ਦੇਖਿਆ ਹੋਣਾ ਕਿ ਇਹ ਮੈਂ ਹਾਰਾ, ਚੁੱਲ੍ਹਾ, ਮੈਨੂੰ ਬਹੁਤ ਸ਼ੌਂਕ ਹੁੰਦਾ ਜਿਵੇਂ ਇਹੋ ਜਿਹੀਆਂ ਚੀਜ਼ਾਂ ਬਣਾਉਣ ਦਾ, ਤੇ ਮੈਂ ਹੀ ਆਪਣੇ ਆਪ ਬਣਾਇਆ। ਤੇ ਹੁਣ ਮੈਂ ਕਿਹਾ ਚਲੋ ਇਹਨੂੰ ਲਿਪ ਦਿੰਦੀ ਹਾਂ ਅੱਜ। ਦੇਖਿਓ ਲਿਪ ਕੇ ਵੀ ਕਿੱਡਾ ਸੋਹਣਾ ਸਾਫ਼ ਸੁਥਰਾ ਜਿਹਾ ਲੱਗਦਾ।
ਇਹ ਤੇ ਪਤਾ ਨਹੀਂ ਟੁੱਟ ਟੱਟ ਗਿਆ, ਘਿਸ ਗਿਆ।
ਤੇ ਲਓ ਜੀ, ਇਹ ਹੈ ਸਾਡੀ ਲੋਹੇ ਦੀ ਕੜਾਈ ਹੈ। ਦੇਖੋ ਪਹਿਲਾਂ ਹੀ ਜਰ ਜਿਹਾ ਲੱਗਿਆ ਹੋਇਆ ਇਹਨੂੰ, ਤੇ ਮੈਂ ਸੋਚ ਰਹੀ ਸੀ ਜਰ ਨਾ ਹੀ ਲਾਵਾਂ ਤੇ ਵਧੀਆ ਗੱਲ ਹੈ। ਤੇ ਇਹਦੇ 'ਚ ਮੈਂ ਹਰੀ ਮਹਿੰਦੀ ਘੋਲਣ ਲੱਗੀ ਸੀ। ਤੇ ਆਹ ਦੇਖੋ ਜੀ, ਇਹ ਮੈਂ ਮਹਿੰਦੀ ਲਿਆਂਦੀ। ਜੇਕਰ ਤੁਸੀਂ ਵੀ ਚਾਹੋ ਨਾ, ਤੁਸੀਂ ਹਰਬਲ ਨੇਹਾ ਜਿਹੜੀ ਵੀ ਯੂਜ਼ ਕਰਦੇ ਹੋ ਕਰ ਲਿਓ।
ਤੇ ਲੋ ਗਾਇਜ਼, ਆਹ ਲੈ ਲਿਆ ਮੈਂ ਆਂਵਲੇ ਦਾ ਪਾਊਡਰ। ਇਹਨੂੰ ਵੀ ਹੁਣ ਆਪਣੀ ਮਰਜ਼ੀ ਅਨੁਸਾਰ ਥੋੜ੍ਹਾ ਜਿਹਾ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਇਹਦੇ 'ਚ ਹੀ ਪਾ ਲੈਣਾ ਆਪਾਂ ਇੱਕ ਚਮਚ ਦਹੀਂ, ਠੀਕ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ।
ਇਹਦੇ ਵਿੱਚ ਪਾ ਦੇਣਾ ਆਪਾਂ ਪਾਣੀ। ਇਹਨੂੰ ਨਾ ਦੋ ਜੇ ਜਿੰਨਾ ਵਧੀਆ ਚਾਹੋ, ਜੇ ਤੁਸੀਂ ਚਾਹੋ ਨਾ ਤੇ ਰਾਤ ਹੀ ਭਿਗੋ ਕੇ ਰੱਖ ਦਿਓ, ਬਹੁਤ ਅੱਛਾ ਰਿਜ਼ਲਟ ਆਏਗਾ ਇਹਦਾ। ਔਰ ਮੈਂ ਸਪੈਸ਼ਲ ਕੜਾਈ ਤਾਂ ਹੀ ਨਹੀਂ ਸਾਫ਼ ਕੀਤੀ ਹੈਗੀ ਕਿ ਸਾਡੇ ਵਾਲਾਂ ਨੂੰ ਵਾਹਵਾ ਆਇਰਨ ਵੀ ਮਿਲ ਜੇਗਾ। ਲਓ ਜੀ, ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਇਹਦੀ ਗੁਠਲੀ ਤੋੜ ਦਾਂਗੀ, ਠੀਕ ਹੈ। ਹੁਣ ਇਹਨੂੰ ਮੈਂ ਭਿਉਂ ਕੇ ਰੱਖ ਦਾਂਗੀ, ਬਾਅਦ 'ਚ ਜੋ ਚੀਜ਼ਾਂ ਪਾਵਾਂਗੀ ਮੈਂ ਤੁਹਾਡੇ ਨਾਲ ਉਹ ਵੀ ਦੱਸੂਗੀ ਤੁਹਾਨੂੰ, ਠੀਕ ਹੈ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਭਿਗੋ ਦਿੰਦੀ ਹਾਂ, ਰਲਾ ਕੇ ਰੱਖ ਦਿੰਦੀ ਹਾਂ। ਆਹ ਦੇਖੋ, ਬਸ ਹੁਣ ਇਹਨੂੰ ਇਸੇ ਤਰ੍ਹਾਂ ਨਹੀਂ ਕੜਾਹੀ ਦੇ ਵਿੱਚ ਰੱਖ ਦੂੰਗੀ ਰਾਤ ਭਰ ਮੈਂ, ਠੀਕ ਹੈ ਜੀ।
ਤੇ ਲਓ ਗਾਇਜ਼, ਆ ਦੇਖ ਲਓ, ਮਹਿੰਦੀ ਬਿਲਕੁਲ ਸਾਡੀ ਹੋ ਗਈ ਕਾਲੀ, ਮੈਂ ਭਿਓਈ ਸੀ ਨਾ। ਆ ਦੇਖ ਲਓ, ਲੋਹੇ ਦੀ ਕੜਾਈ ਦੇ ਵਿੱਚ ਕਿੱਦਾਂ ਕਾਲੀ ਹੋ ਜਾਂਦੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਮਿਲਾਵਾਂਗੇ, ਆਪਣੇ ਵਾਲ ਵਧੀਆ ਸਮੂਥੀ ਜਿਹੇ ਹੋ ਜਾਣਾ, ਐਨ ਸਿਲਕੀ ਸਿਲਕੀ ਜਿਹੇ, ਹੈ ਨਾ। ਤੇ ਇਹਦੇ ਵਿੱਚ ਆਪਾਂ ਮੈਸ਼ ਕੀਤਾ ਹੋਇਆ ਐਲੋਵੀਰਾ, ਆਹ ਦੇਖੋ ਜੀ, ਬਿਲਕੁਲ ਗ੍ਰਾਈਂਡ ਕਰ ਲਓ, ਚਾਹੇ ਤੁਸੀਂ ਜਿੱਦਾਂ ਮੈਂ ਬਣਾਉਂਦੀ ਹੁੰਦੀ ਹਾਂ ਨਾ ਉੱਦਾਂ ਬਣਾ ਲਓ, ਠੀਕ ਹੈ। ਉਹਦੇ ਪੱਤਾ ਆ ਗਿਆ ਵਿੱਚ। ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਹੁਣ ਰਲਾ ਲਾਂਗੇ, ਠੀਕ ਹੈ। ਹੁਣ ਆਪਾਂ ਨੇ ਇਹਨੂੰ ਵਾਲਾਂ 'ਤੇ ਲਾ ਲਓ, ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ। ਆਹ ਦੇਖੋ, ਆਹ ਦੇਖੋ, ਬਹੁਤ ਅੱਛਾ ਘੁਲ ਕੇ ਇੱਕਦਮ ਹੋ ਜਾਂਦਾ ਤਿਆਰ ਹੈ। ਇਹ ਵਾਲਾਂ ਨੂੰ ਸਾਡੇ ਨੂੰ ਨਾ ਗਰਮੀਆਂ ਦੇ ਵਿੱਚ ਸਪੈਸ਼ਲ ਬਹੁਤ ਅੱਛਾ ਹੁੰਦਾ, ਗਰਮੀਆਂ ਲਈ ਹੁੰਦਾ ਜ਼ਿਆਦਾਤਰ। ਕਹਿੰਦੇ ਨਾ ਠੰਡੀ ਹੁੰਦੀ ਹੈ ਮਹਿੰਦੀ, ਇਸ ਲਈ ਆਪਾਂ ਗਰਮੀਆਂ 'ਚ ਹੀ ਲਾ ਸਕਦੇ ਹਾਂ ਜ਼ਿਆਦਾ ਇਹਨੂੰ, ਸਰਦੀਆਂ 'ਚ ਤਾਂ ਆਪਣੇ ਕੋਲੋਂ ਘੱਟ ਹੀ ਲੱਗਦੀ ਹੈ ਜੀ।
ਤੇ ਲਓ ਗਾਇਜ਼, ਆ ਦੇਖੋ, ਵਾਲ ਕਰ ਲਏ ਸਿੱਧੇ। ਹੁਣ ਆਪਾਂ ਲਗਾਵਾਂਗੇ ਮਹਿੰਦੀ ਤੇ ਅੰਮ੍ਰਿਤ ਕੌਰ ਲਗਾਏਗੀ ਮੇਰੇ ਮਹਿੰਦੀ।
ਤੇ ਲਓ ਜੀ, ਇੱਧਰ ਲਾਤੀ ਮਹਿੰਦੀ, ਆ ਦੇਖੋ ਠੰਡੀ ਠੰਡੀ। ਤੇ ਸੱਚੀ ਪੁੱਛੋ ਨਾ, ਗਰਮੀਆਂ ਦੇ ਵਿੱਚ ਐਵੇਂ ਸਿਰ ਜਿਵੇਂ ਸੜਦਾ ਨਹੀਂ ਹੁੰਦਾ। ਅੰਮ੍ਰਿਤ ਆ ਲੱਗ ਗਿਆ ਮੇਰੇ। ਇੱਕ ਇੱਕ ਵਾਲ ਤੇ ਲਾ ਦੀ ਬਸ, ਔਰ ਚੰਗੀ ਤਰ੍ਹਾਂ ਲਾ ਦੀ, ਠੰਡ ਜੀ ਪੈ ਜੇ।
ਤੇ ਆਹ ਦੇਖੋ ਜੀ ਗਾਇਜ਼, ਆਹ ਦੇਖੋ, ਬਿਲਕੁਲ ਵਾਲ ਵੀ ਮੇਰੇ ਇੱਦਾਂ ਲੱਗ ਰਹੇ ਜਿਵੇਂ ਕਾਲੇ ਕਾਲੇ, ਤੇ ਮਹਿੰਦੀ ਵੀ ਇੰਨੀ ਕਾਲੀ ਹੋ ਚੁੱਕੀ ਏ। ਇਹ ਵਾਲੀ ਮਹਿੰਦੀ ਬਿਲਕੁਲ ਸਿਰ ਨੂੰ ਠੰਡਕ ਵੀ ਦਿੰਦੀ ਹੈ ਤੇ ਵਧੀਆ ਵੀ ਹੁੰਦੀ ਹੈ, ਤੇ ਗਰਮੀਆਂ ਲਈ ਸਪੈਸ਼ਲ, ਵਾਲ ਵੀ ਇਹਦੇ ਨਾਲ ਵਧੀਆ ਹੋ ਜਾਂਦੇ ਆ ਸਿਲਕੀ ਸਿਲਕੀ। ਤੁਸੀਂ ਵੀ ਲਗਾਉਣਾ।
ਆਹ ਦੇਖੋ ਗਾਇਸ, ਬਿਲਕੁਲ ਕਾਲੀ ਹੋ ਗਈ ਨੇ। ਤੇ ਤੁਹਾਨੂੰ ਅੰਮ੍ਰਿਤ ਦੇ ਹੱਥ ਵੀ ਦਿਖਾਨੀ ਆ, ਮਹਿੰਦੀ ਲਾਉਂਦਿਆਂ ਲਾਉਂਦਿਆਂ ਉਹਦੇ ਹੱਥ ਕਿੱਦਾਂ ਦੇ ਹੋ ਗਏ।
ਤੇ ਆਹ ਦੇਖੋ, ਜੇਕਰ ਤੁਹਾਡੇ ਵਾਲ ਮਤਲਬ ਵਾਈਟ ਵੀ ਹੈ ਨਾ ਕੋਈ, ਤੇ ਉਹ ਵੀ ਕਾਲੇ ਹੋ ਜਾਣਗੇ। ਆਹ ਦੇਖ ਲਓ ਕਿੰਨੇ ਕਾਲੇ ਹੋ ਗਏ ਨੇ, ਲਾਲ ਸੁਰਖ ਵੀ ਹੋ ਗਏ ਤੇ ਕਾਲੇ ਬਿਲਕੁਲ। ਆਹ ਦੇਖ ਲਓ, ਇੱਦਾਂ ਹੋ ਜਾਣਗੇ ਯਾਰ। ਬਹੁਤ ਵਧੀਆ ਚੀਜ਼ ਹੈ ਇਹ, ਤੁਸੀਂ ਜ਼ਰੂਰ ਲਗਾਇਓ ਇਸ ਤਰੀਕੇ ਨਾਲ ਮਹਿੰਦੀ।
ਤੇ ਲਓ ਜੀ, ਇੱਧਰ ਦੇਖੋ, ਮੈਂ ਸਾਰੀ ਮਹਿੰਦੀ ਲਾ ਲਈ। ਦੇਖੋ ਕੱਲੇ ਕੱਲੇ ਵਾਲ ਤੇ ਬਿਲਕੁਲ ਬਹੁਤ ਅੱਛੇ ਤਰੀਕੇ ਨਾਲ। ਅੰਮ੍ਰਿਤ ਕੌਰ ਨੂੰ ਬਹੁਤ ਸੋਹਣੀ ਮਹਿੰਦੀ ਲਾਣੀ ਆਉਂਦੀ ਹੈ, ਹਮੇਸ਼ਾ ਇਹੀ ਲਾਉਂਦੀ ਹੁੰਦੀ ਹੈ ਮੇਰੇ। ਹਰੀ ਮਹਿੰਦੀ ਜਦੋਂ ਲਾਣੀ ਹੋਵੇ ਨਾ, ਇਹ ਕੰਮ ਮੈਨੂੰ ਸਭ ਤੋਂ ਵਧੀਆ ਆਉਂਦਾ। ਆਹ ਦੇਖ ਲਓ ਕਿੰਨਾ ਸੋਹਣਾ ਜੂੜਾ ਕੀਤਾ ਇਹਨੇ ਤੇ ਇੱਕ ਇੱਕ ਵਾਲ ਤੇ ਮੇਰੇ ਮਹਿੰਦੀ ਲਾਈ। ਤੇ ਮੇਰੇ ਵਾਲ ਜਿਹੜੇ ਥੋੜ੍ਹੇ ਬਹੁਤ ਵੀ ਵੈਸੇ ਹੈਗੇ ਆ, ਵੈਸੇ ਤਾਂ ਸਾਫ਼ ਸੁਥਰੇ ਆ। ਤੇ ਆਹ ਦੇਖ ਲਓ, ਇੱਦਾਂ ਲਾ ਕੇ ਤੇ ਇਹਨੇ ਬਹੁਤ ਸੋਹਣੀ ਮਹਿੰਦੀ ਲਾਈ। ਤੇ ਤੁਸੀਂ ਵੀ ਸੇਮ ਲਾਇਓ, ਬਹੁਤ ਅੱਛਾ ਰਿਜ਼ਲਟ ਮਿਲੇਗਾ ਤੁਹਾਨੂੰ ਸੇਮ।
ਤੇ ਆਹ ਦੇਖੋ ਗਾਇਜ਼, ਆਹ ਵਾਲਾ ਥੂਜ਼ਾ ਦਾ ਬੂਟਾ ਲੱਗਾ ਹੋਇਆ ਸੀ ਮੇਰੇ, ਆ ਦੇਖੋ ਬਿਲਕੁਲ ਖਰਾਬ ਹੋ ਗਿਆ। ਪਤਾ ਨਹੀਂ ਇਹਨੂੰ ਕੀ ਹੋਇਆ, ਦੇਖਿਓ ਜਮੀ ਸੁੱਕ ਗਿਆ। ਆਹ ਦੇਖੋ, ਇਹ ਨਹੀਂ ਪਤਾ ਲੱਗਿਆ ਇਹਦੇ 'ਚ ਕੋਈ ਬਿਮਾਰੀ ਲੱਗ ਗਈ ਹੈ, ਕੀ ਲੱਗਿਆ, ਵਾਹਿਗੁਰੂ ਜਾਣੇ, ਕੁਝ ਸਮਝ ਹੀ ਨਹੀਂ ਆ ਰਹੀ, ਜਮੀ ਸੁੱਕ ਗਿਆ। ਆਹ ਦੇਖੋ, ਤੇ ਇਹਦੇ ਵਿੱਚ ਦੇਖ ਲਓ ਆ ਕੀ ਜੰਮਿਆ, ਹਲਦੀ ਦਾ ਬੂਟਾ। ਹੁਣ ਇਹ ਨਹੀਂ ਮੈਨੂੰ ਪਤਾ ਲੱਗ ਰਿਹਾ, ਹਲਦੀ ਹੈ, ਹਲਦੀ ਨਹੀਂ, ਸੁੰਡ ਹੈ, ਸੁੰਡ। ਇਹ ਸੁੰਡ ਦੀ ਖੁਸ਼ਬੂ ਹੈ, ਦੇਖ ਲਓ। ਤੇ ਦੇਖ ਲਓ ਅੰਦਰ ਛਾਂ 'ਚ ਪਏ ਪਏ ਬੂਟਿਆਂ ਦਾ ਦੇਖ ਲਓ ਹਾਲ ਕਿੰਨਾ ਮਾੜਾ ਹੋ ਗਿਆ। ਤੇ ਇਹ ਪਾ ਇਹ ਦੂਸਰਾ, ਤੇ ਇਹਦੇ 'ਚ ਮੈਂ ਪਾਈ ਅੱਜ ਖਾਦ, ਤੇ ਇਹਦੇ 'ਚ ਪਾਨੀ ਹਾਂ ਹੁਣ ਮੈਂ ਥੋੜਾ ਪਾਣੀ। ਤੇ ਆਹ ਦੇਖੋ ਜੀ, ਖਾਦ ਪਾ ਕੇ ਨਾ, ਸਰਸੋਂ ਦੀ ਖਾਦ ਹੁੰਦੀ ਹੈ ਨਾ ਜਿਹੜੀ ਆਪਾਂ ਸਰੋਂ ਦੀ ਖਲ ਜਿਹਨੂੰ ਬੋਲ ਦਿੰਦੇ ਆ, ਉਹ ਪਾਈਏ, ਦੇਖਦੇ ਆ। ਮੈਂ ਵੀਡੀਓ 'ਚ ਦੇਖਿਆ ਸੀਗਾ ਕਿ ਖਰਾਬ ਤੋਂ ਖਰਾਬ ਬੂਟਾ ਵੀ ਬਿਲਕੁਲ ਠੀਕ ਹੋ ਜਾਂਦਾ। ਤੇ ਬਾਕੀ ਆਹ ਦੇਖ ਲਓ, ਇਹ ਹੋ ਗਈ ਸਾਡੇ ਸੁੰਡ, ਆਪਣੇ ਆਪ ਹੀ ਹੋ ਗਈ ਹੈ। ਇਹ ਸੁੰਡ ਦਾ ਬੂਟਾ ਲੱਗਾ ਸੀ, ਬਹੁਤ ਅੱਛੀ ਖੁਸ਼ਬੂ ਆ ਰਹੀ ਇਹਦੇ ਚੋਂ ਵੀ। ਤੇ ਮੈਂ ਕਿਹਾ ਚਲੋ ਦੇਖ ਲੈਂਦੀ ਹਾਂ, ਇਹਨੂੰ ਮੈਂ ਹੁਣ ਧੁੱਪ ਦੇ ਵਿੱਚ ਰੱਖ ਦਾਂਗੀ। ਬਾਕੀ ਇਹਨੂੰ ਦੇਖਦੇ ਹਾਂ ਹੁਣ, ਇਹ ਬੂਟੇ ਨੂੰ ਤਾਂ ਮੈਂ ਬਚਾ ਲਵਾਂ। ਮੈਨੂੰ ਇਦਾਂ ਲੱਗ ਰਿਹਾ ਕਿ ਇਹ ਨੀਚੋਂ ਦੀ ਆ, ਦੇਖੋ ਥੋੜਾ ਥੋੜਾ ਨਾ ਸੁੱਕਾ ਜਿਹਾ। ਦੇਖਦੇ ਹਾਂ ਜੀ ਇਹਦਾ ਰਿਜ਼ਲਟ ਕੀ ਆਊਗਾ, ਤੇ ਮੈਂ ਪੱਕਾ ਤੁਹਾਨੂੰ ਦੱਸੂੰਗੀ। ਜੇਕਰ ਤੁਹਾਡਾ ਵੀ ਕੋਈ ਬੂਟਾ ਖਰਾਬ ਹੁੰਦਾ ਨਾ, ਤੇ ਸਰੋਂ ਦੀ ਖਲ ਜ਼ਰੂਰ ਪਾਇਓ ਤੁਸੀਂ, ਠੀਕ ਹੈ ਜੀ। ਤੇ ਲੋ ਗਾਇਜ਼, ਆਪਾਂ ਮਹਿੰਦੀ ਲਗਾਈ ਸੀ ਨਾ ਅੱਜ, ਤੇ ਮਹਿੰਦੀ ਤੇ ਆਪਾਂ ਸਿਰ ਧੋ ਲਿਆ, ਬਹੁਤ ਅੱਛਾ ਰਿਜ਼ਲਟ ਮਿਲਿਆ ਮੈਨੂੰ। ਤੁਸੀਂ ਵੀ ਜ਼ਰੂਰ ਲਗਾ ਕੇ ਦੇਖਿਓ, ਪੱਕਾ ਇਸ ਚੀਜ਼ ਨੂੰ ਅਜ਼ਮਾ ਕੇ ਦੇਖਿਓ, ਇਹਦਾ ਰਿਜ਼ਲਟ ਬਹੁਤ ਅੱਛਾ ਮਿਲਦਾ। ਸਾਨੂੰ ਗਰਮੀਆਂ ਦੇ ਵਿੱਚ ਸਪੈਸ਼ਲ ਲਗਾਉਣੀ ਚਾਹੀਦੀ, ਠੀਕ ਹੈ। ਤੇ ਜਿਹੜੇ ਭੈਣ ਭਰਾ ਮੇਰੇ ਨਾਲ ਨਵੇਂ ਜੁੜਦੇ ਆ, ਮੈਨੂੰ ਅੱਛੇ ਅੱਛੇ ਕਮੈਂਟ ਕਰਦੇ ਆ, ਬਹੁਤ ਸਾਰਾ ਸ਼ੁਕਰੀਆ। ਆਪ ਮੇਰੇ ਲਈ ਇੰਨਾ ਟਾਈਮ ਕੱਢਦੇ ਹੋ ਤੁਸੀਂ, ਮੈਨੂੰ ਬਹੁਤ ਅੱਛਾ ਲੱਗਦਾ। ਤੇ ਵਾਹਿਗੁਰੂ ਕਰੇ ਤੁਹਾਡੇ ਲਈ ਅੱਜ ਦੀ ਸੰਗਰਾਂਦ ਸਾਰਿਆਂ ਲਈ ਖੁਸ਼ੀਆਂ ਭਰੀ ਆਵੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਤੇ ਗਾਇਸ ਦੇਖ ਲਓ ਅੰਮ੍ਰਿਤ ਦੇ ਹੱਥਾਂ ਦਾ ਵੀ ਤੁਸੀਂ ਕਹੋ, ਤੇ ਆਹ ਦੇਖ ਲਓ, ਤੁਹਾਨੂੰ ਹੱਥ ਦਿਖਾ ਰਹੀ ਹੈ ਨਾ ਅੰਮ੍ਰਿਤ, ਇਹਦੇ ਹੱਥਾਂ ਦੇਖ ਲਓ ਤੁਸੀਂ, ਹੱਥ ਸਮਝ ਲਓ ਸਕਿਨ ਸਾਡੀ ਕਾਲੀ ਹੋ ਸਕਦੀ ਹੈ ਹਨਾ। ਤੇ ਲੋਹੇ ਦੀ ਕੜਾਈ ਦੇ ਵਿੱਚ ਇਦਾਂ ਹੀ ਭਿਗੋਇਓ, ਠੀਕ ਹੈ। ਸੇਮ ਇਦਾਂ ਹੀ ਬਣਾਉਣੀ ਹੈ ਤੁਸੀਂ ਜਿਸ ਤਰ੍ਹਾਂ ਮੈਂ ਬਣਾਈ ਹੈ। ਤੇ ਤੁਸੀਂ ਜੇਕਰ ਚਾਹੋ ਇਹਦੇ ਵਿੱਚ ਸ਼ਿਕਾਕਾਈ ਵਗੈਰਾ, ਰੀਠਾ ਵਗੈਰਾ ਕੁਝ ਵੀ ਪਾ ਸਕਦੇ। ਮੇਰੇ ਕੋਲ ਕੱਲਾ ਆਂਵਲਾ ਸੀ, ਮੈਂ ਤੇ ਆਂਵਲਾ ਪਾਇਆ। ਤੇ ਇਹਦਾ ਰਿਜ਼ਲਟ ਤੁਹਾਨੂੰ ਮਤਲਬ ਸੌ ਪਰਸੈਂਟ ਰਿਜ਼ਲਟ ਮੈਨੂੰ ਤਾਂ ਅੱਛਾ ਮਿਲਦਾ। ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਮੈਨੂੰ ਨੜਿੰਨਵੇਂ ਪਰਸੈਂਟ ਰਿਜ਼ਲਟ ਬਹੁਤ ਅੱਛਾ ਮਿਲਦਾ। ਮੈਂ ਕਦੀ ਦੂਸਰੀ ਡਾਈ ਨਹੀਂ ਲਾਈ ਅੱਜ ਤੱਕ ਆਪਣੇ ਵਾਲਾਂ ਨੂੰ, ਹਮੇਸ਼ਾ ਮੈਂ ਇੱਦਾਂ ਹੀ ਲਾਉਂਦੀ ਹਾਂ।
ਹਰੀ ਮਹਿੰਦੀ ਇਸ ਤਰ੍ਹਾਂ ਕਰਕੇ ਲਾ ਲੈਂਦੀ, ਮੈਨੂੰ ਬਹੁਤ ਅੱਛਾ ਰਿਜ਼ਲਟ ਮਿਲਦਾ। ਤੇ ਬਾਕੀ ਤੁਹਾਡਾ ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਹੋ, ਚੜ੍ਹਦੀ ਕਲਾ ਰਹੋ, ਕਲਾ ਦੇ ਵਿੱਚ ਰਹੋ, ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਤੇ ਮੈਂ ਪਰਮਾਤਮਾ ਅੱਗੇ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ, ਜਿਹੜੇ ਮੇਰੇ ਨਾਲ ਭੈਣ ਭਰਾ ਜੁੜੇ ਹੋਏ ਨੇ ਤੇ ਜਿਹੜੇ ਨਵੇਂ ਨਵੇਂ ਜੁੜ ਰਹੇ ਨੇ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀਆਂ ਦੇਵੇ। ਤੇ ਪਲੀਜ਼ ਇੱਕ ਰਿਕੁਐਸਟ ਜਾਂਦੀ ਜਾਂਦੀ ਤੁਹਾਨੂੰ ਕਰਨ ਲੱਗੀ ਹਾਂ, ਵਲੋਗ ਹੋ ਜਾਏਗਾ ਲੰਬਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜਾ ਭੈਣ ਭਰਾ ਮੈਨੂੰ ਕਿੱਥੋਂ ਦੇਖ ਰਿਹਾ। ਤੇ ਮੇਰੇ ਕੋਲ ਮੈਸੇਜ ਬਹੁਤ ਘੱਟ ਆ ਰਹੇ ਨੇ ਅੱਜ ਕੱਲ੍ਹ। ਪਲੀਜ਼ ਇੱਕ ਲਾਈਕ ਵਧੀਆ ਜਿਹਾ ਕਰ ਦਿਆ ਕਰੋ, ਇੱਕ ਕਮੈਂਟ ਕਰ ਦਿਆ ਕਰੋ। ਬਾਕੀ ਸਾਰਿਆਂ ਦਾ ਧੰਨਵਾਦ, thank you so much, bye bye, ਸਤਿ ਸ਼੍ਰੀ ਅਕਾਲ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਜੋ ਕੰਮ ਕਰਾਂਗੇ ਜੀ ਤੁਹਾਡੇ ਨਾਲ ਡੇਲੀ ਰੂਟੀਨ ਦਾ, ਉਸੇ ਤਰ੍ਹਾਂ ਮੈਂ ਵੀਡੀਓ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਕੱਲ੍ਹ ਮਿਲਦੇ ਹਾਂ ਤੁਹਾਨੂੰ, ਬਾਏ।